ਹਿੰਦ-ਪਾਕਿ ਸਰਹੱਦ ਤੇ ਵਸੇ Ferozepur ਪਿੰਡ ਪਛਾੜੀਆਂ ਨੂੰ ਵੀ ਹੁਣ ਹੜ੍ਹ ਦਾ ਖਤਰਾ ਸਤਾਉਣ ਲੱਗਾ ਹੈ। ਬਿਲਕੁਲ ਜ਼ੀਰੋ ਲਾਈਨ ਤੇ ਵਗਦੇ ਸਤਲੁਜ ਦਰਿਆ ਨੇ ਹੁਣ ਪਿੰਡ ਪਛਾੜੀਆਂ ਦੇ ਧੁੱਸੀ ਬੰਨ੍ਹ ਨੂੰ ਵੀ ਢਾਹ ਲਾਉਣੀ ਸ਼ੁਰੂ ਕਰ ਦਿੱਤੀ ਹੈ। ਬੰਨ੍ਹ ਨੂੰ ਮਜ਼ਬੂਤ ਕਰਨ ਲਈ ਪਿੰਡ ਵਾਸੀਆਂ ਦੇ ਸਹਿਯੋਗ ਲਈ Ferozepur ਇਲਾਕੇ ਤੋਂ ਇਲਾਵਾ ਦੂਰ ਦੁਰਾਡੇ ਤੋਂ ਮਿੱਟੀ ਦੀਆਂ ਟਰਾਲੀਆਂ ਭਰ-ਭਰ ਕੇ ਲੋਕ ਲਿਆ ਰਹੇ ਹਨ ਅਤੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਹਨ।
ਬੰਨ੍ਹ ਦੀ ਸਥਿਤੀ ਇਸ ਟਾਈਮ ਵਧੀਆ ਹੀ, ਪਰ ਨਾ ਇੱਥੇ ਮਿੱਟੀ ਦੀ ਲੋੜ ਹੈ ਵੱਧ ਤੋਂ ਵੱਧ, ਪਰ ਪਾਣੀ ਦਾ ਜਿਹੜਾ ਵਾ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਘਟ ਰਿਹਾ ਹੈ। ਤੇ ਇੱਥੇ ਮਿੱਟੀ ਦੀ ਲੋੜ ਹੀ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਇੱਥੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਸੰਗਤ ਨੂੰ ਚਾਹੀਦਾ ਮਿੱਟੀ ਵੱਧ ਤੋਂ ਵੱਧ ਲੈ ਕੇ ਆਵੇ। ਤੇ ਇੱਕ ਇੱਥੇ ਹੁਣ ਰਾਸ਼ਨ ਪਾਣੀ ਦੀ ਲੋੜ ਨਹੀਂ ਹੈਗੀ। ਜਿਹੜੇ ਇੱਧਰ ਤੁਸੀਂ ਦੇਖ ਰਹੇ ਪਾਰ ਤੋਂ ਪਾਰ ਜ਼ਮੀਨਾਂ ਨੇ, ਤਾਰ ਤੋਂ ਪਾਰ, ਇਹਨਾਂ ਨੂੰ ਕੱਲ੍ਹ ਪਾਣੀ ਲਹਿਣ ਤੋਂ ਬਾਅਦ ਕਿਸੇ ਰੇਤਾ ਪੈ ਜਾਣੀ ਏ ਤੇ ਜਾਂ ਕੱਲ੍ਹ ਨੂੰ ਕਿਸੇ ਨੂੰ ਬੀਜ ਖਾਦ ਦੀ ਲੋੜ ਏ, ਉਹਦੀ ਵੱਧ ਤੋਂ ਵੱਧ ਲੋੜ ਏ ਕੱਲ੍ਹ ਨੂੰ ਵੀ ਪਾਣੀ ਲਹਿਣ ਤੋਂ ਬਾਅਦ ਸੰਗਤ ਨੂੰ ਸਾਥ ਦਿਓ ਜਿੰਨਾ ਜ਼ਿਮੀਂਦਾਰ ਦਾ ਦੇ ਸਕਦੇ ਆ, ਤੇ ਇੱਥੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਮਿੱਟੀ ਲੈ ਕੇ ਆਉਣ।
ਇਹ ਕਿਹੜੇ ਪਿੰਡ ਦਾ ਬੰਨ੍ਹ ਹੈ ਤੇ ਇਸ ਬੰਨ੍ਹ ਤੇ ਆਉਣ ਲਈ ਕਿਹੜੇ ਰਸਤੇ ਆਉਣਾ ਪਏਗਾ?
ਇਹ ਪਛਾੜੀਆਂ ਪਿੰਡ ਹੈ ਜੀ, ਇੱਥੇ ਸਾਹਮਣੇ ਉਹ ਪਛਾੜੀਆਂ ਪਿੰਡ ਹੈ ਤੇ ਇਹਨੂੰ ਆਉਣ ਵਾਸਤੇ ਉੱਥੋਂ ਜਖਰਾਵਾਂ ਵਾਲੀ ਸਾਈਡ ਤੋਂ ਇੱਧਰ ਨੂੰ ਆਪਾਂ ਆ ਸਕਦੇ ਹਾਂ।
Ferozepur ਤੋਂ ਦੁੱਲਚੀ।
ਹਾਂਜੀ, Ferozepur ਦੁੱਲਚੀ ਕੇ ਦੇ ਪੱਲੇ ਥਣੀ ਆਪਾਂ ਇੱਧਰ ਦੀ ਆ ਸਕਦੇ ਹਾਂ।
ਕਿੰਨੀ ਕੁ ਸੰਗਤ ਜਿਹੜੀ ਇੱਥੇ ਲੱਗੀ ਹੋਈ ਹੈ?
ਸੰਗਤ ਬਹੁਤ ਵੱਧ ਤੋਂ ਵੱਧ ਇੱਥੇ ਆ, ਕੱਲ੍ਹ ਪਰਸੋਂ ਦਾ ਟਰਾਲੀਆਂ ਵੱਧ, ਬਹੁਤ ਸੰਗਤ ਆ ਰਹੀ ਹੈ, ਬਹੁਤ ਜ਼ਿਆਦਾ ਸੰਗਤ ਇੱਥੇ ਆ ਰਹੀ ਹੈ ਹੁੰਮ ਹੁਮਾ ਕੇ, ਤੇ ਸੰਗਤ ਕਰਕੇ ਹੀ ਇਹ ਬੰਨ੍ਹ ਬਚਿਆ ਆ ਰਿਹਾ ਹੁਣ ਤੱਕ।
ਜਿੱਦਾਂ ਦੱਸਿਆ ਜਾ ਰਿਹਾ ਸੀ ਕਿ ਬੰਨ੍ਹ ਵਿੱਚ ਸੇਮ ਜਿਹੜੀ ਪੈ ਚੁੱਕੀ ਸੀ ਤੇ ਬੰਨ੍ਹ ਟੁੱਟਣ ਕਿਨਾਰੇ ਸੀਗਾ, ਹੁਣ ਹਾਲਾਤ ਕੁਝ ਸੁਖਾਵੇਂ ਲੱਗਦੇ?
ਹਾਂਜੀ ਹਾਂਜੀ, ਹੁਣ ਹਾਲਾਤ ਗੱਟੇ ਲਾਉਣ ਕਰਕੇ ਤੇ ਸੰਗਤ ਦੇ ਮਿੱਟੀ ਲਿਆਉਣ ਕਰਕੇ ਸੇਮ ਦਾ ਵੀ ਕਾਫੀ ਫਰਕ ਪੈ ਗਿਆ ਹੁਣ, ਤੇ ਵੱਧ ਤੋਂ ਵੱਧ ਇੱਥੇ ਮਿੱਟੀ ਦੀ ਲੋੜ ਹੀ ਹੈ ਜਿੰਨੀ ਹੋ ਸਕੇ।
ਇਸ ਟਾਈਮ ਤੇ ਹੁਣ ਠੀਕ, ਅੱਗੇ ਨਾਲੋਂ ਸੰਗਤ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਤੇ ਇੰਨਾ ਸਾਨੂੰ ਪ੍ਰਸ਼ਾਸਨ ਕੋਲੋਂ ਉਮੀਦ ਨਹੀਂ ਸੀ ਜਿੰਨੀ ਸਾਡੀ ਪਿਆਰ ਸਾਨੂੰ ਦਿੱਤਾ, ਲੋਕਾਂ ਨੇ ਦਿੱਤਾ ਨੇ। ਇੱਕ ਕਾਲ ਦੇ ਨਾਲ ਪਤਾ ਨਹੀਂ ਸੈਂਕੜੇ ਹਜ਼ਾਰਾਂ ਟਰਾਲੀਆਂ ਇੱਥੇ ਆ ਗਈਆਂ ਮਿੱਟੀ ਦੀਆਂ, ਪਤਾ ਨਹੀਂ ਕਿੱਥੋਂ ਕਿੱਥੋਂ ਲੈ ਕੇ ਆਏ ਨੇ, ਸਾਨੂੰ ਇਹ ਨਹੀਂ ਪਤਾ ਲੱਗਦਾ। ਪਰ ਸਾਡਾ ਉਹ ਸੰਗਤ ਦੇ ਅੱਗੇ ਸਿਰ ਝੁਕਦਾ ਹੈ, ਅੱਖਾਂ 'ਚ ਅੱਥਰੂ ਆ ਜਾਂਦੇ ਇੰਨੀ ਸੇਵਾ ਵੇਖ ਕੇ, ਤੇ ਸਾਨੂੰ ਇਹਨਾਂ ਨੇ ਬਚਾ ਲਿਆ ਸਾਨੂੰ। ਜੇ ਬੰਨ੍ਹ ਨਾ ਟੁੱਟਦਾ, ਸਿੱਧਾ Ferozepur ਦੇ ਪਾਰ ਹੋ ਜਾਣਾ ਸੀਗਾ ਪਾਣੀ ਜਿੰਨਾ ਵੀ ਹੈਗਾ। ਤੇ ਸਾਡਾ ਬਹੁਤ ਇਹਨਾਂ ਨੇ ਫਾਇਦਾ ਕੀਤਾ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਸੰਗਤ ਦਾ ਕਰਦੇ ਹਾਂ ਜੀ।
ਇਹ ਕਿਹੜਾ ਪਿੰਡ ਹੈ ਤੇ ਕਿੱਥੇ ਬੰਨ੍ਹ ਪੈਂਦਾ ਜਿਹੜਾ?
ਇਹ ਪਿੰਡ ਜੀ ਪਛਾੜੀਆਂ ਕਾਂਵਲ ਵਾਲਾ ਤੇ ਜਖਰਾਵਾਂ ਪਿੰਡ ਇੱਥੇ ਹੈ ਜੀ। ਤੇ ਜਿਹੜੇ ਆ ਪਾਰ ਇਹ ਸਾਰੀ, ਇਹ ਦੇਖ ਲਓ ਵੀ ਸਾਰੀ ਫਸਲ ਇਹ ਜ਼ਿਮੀਂਦਾਰਾਂ ਦੀ ਫਸਲ ਇਹ ਮਾਲਕੀ ਏ ਤੇ ਸਾਰਾ ਡੁੱਬ ਕੇ ਤਬਾਹ ਹੋ ਗਿਆ ਹੈ। ਬਹੁਤ ਹਾਂ, ਪਾਕਿਸਤਾਨ ਤੋਂ ਆਹ ਜਿਹੜੀ ਬਾਰਡਰ ਲਾਈਨ ਹੈ, ਬਾਰਡਰ ਲਾਈਨ ਦੇ ਨਾਲ ਸਾਰਾ ਏਰੀਆ Ferozepur ਦਾ ਹੈ ਤੇ ਅਗਾਂਹ ਆਪਣੇ ਪਾਕਿਸਤਾਨ ਦਾ ਪੈ ਜਾਂਦਾ।
ਇੱਧਰ ਸਾਰਾ ਪਾਕਿਸਤਾਨੀ? ਅੱਛਾ, ਅੱਗੇ ਪਾਕਿਸਤਾਨ।
ਹਾਂ, ਇਹ ਮਾਲਕੀ ਸਾਰੀ ਜ਼ਿਮੀਂਦਾਰਾਂ ਦੀ ਆ, ਟਰਾਂਸਫਾਰਮਰ ਲੱਗੇ ਹੋਏ ਨੇ।
ਤੇ ਅੰਦਾਜ਼ਾ ਕਿੰਨਾ ਕੁ ਨੁਕਸਾਨ ਜਿਹੜਾ ਫਸਲਾਂ ਦਾ ਹੋ
ਇਹ ਸਾਡੇ ਇੱਥੇ 400-500 ਏਕੜ ਜਿਹੜਾ ਇਹ ਡੁੱਬ ਗਿਆ ਇੱਧਰ।
ਠੀਕ ਹੈ। ਜਿਹੜੀ ਸੰਗਤ ਪਹੁੰਚ ਗਈ, ਆਸ-ਪਾਸ ਏਰੀਏ ਤੋਂ ਪਹੁੰਚੀ ਜਾਂ ਦੂਰ?
ਨਹੀਂ, ਬਹੁਤ ਦੂਰ ਦੂਰ ਤੋਂ, ਮੈਨੂੰ ਨਹੀਂ ਪਤਾ ਇਹ ਕਿੱਥੋਂ ਕਿੱਥੋਂ ਦੇ ਆ ਗਏ ਨੇ। ਬਹੁਤ ਜ਼ਿਆਦਾ ਪਿਆਰ ਦਿੱਤਾ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰ।
ਹਾਲਾਤ ਜੀ ਵੇਖੋ ਤੁਸੀਂ, ਬਹੁਤ ਜ਼ਿਆਦਾ ਮਾੜੇ ਨੇ। ਸਤਲੁਜ ਦਰਿਆ ਨੇ ਇੰਨਾ ਕੁ ਜ਼ਿਆਦਾ ਤਬਾਹੀ ਮਚਾਈ ਹੈ ਕਿ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ। ਘਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕ ਇੱਥੋਂ ਨਿਕਲ ਕੇ ਬੰਨ੍ਹ ਦੇ ਉੱਪਰ ਬੈਠੇ ਨੇ, ਰਿਸ਼ਤੇਦਾਰੀਆਂ ਦੇ ਵਿੱਚ ਗਏ ਹੋਏ ਨੇ ਮਜਬੂਰਨ ਤੌਰ ਤੇ। ਸੋ ਇਹ ਜਿਹੜਾ ਕਾਰਜ ਹੈ ਮਿੱਟੀ ਪਾਉਣ ਦਾ, ਲਗਾਤਾਰ ਇੱਕ ਮਹੀਨੇ ਤੋਂ ਚੱਲ ਰਿਹਾ। ਇੱਕ ਮਹੀਨਾ ਹੋ ਗਿਆ ਇਸ ਪਾਣੀ ਨੂੰ ਬੰਨ੍ਹ ਦੇ ਨਾਲ ਲੱਗੇ ਹੋਏ ਨੂੰ। ਸੇਮ ਇੰਨੀ ਕੁ ਜ਼ਿਆਦਾ ਪੈ ਚੁੱਕੀ ਹੈ ਕਿ ਸੇਮ ਰੋਕਣ ਵਾਸਤੇ ਸਾਨੂੰ ਹੋਰ ਸੰਗਤਾਂ ਨੂੰ ਅਪੀਲ ਕਰਨੀ ਪਈ ਵੀ ਮਿੱਟੀ ਦੀ ਸਾਨੂੰ ਜ਼ਰੂਰਤ ਹੈ, ਭਰੇ ਹੋਏ ਗੱਟਿਆਂ ਦੀ ਜ਼ਰੂਰਤ ਹੈ, ਸੰਗਤਾਂ ਦੀ ਜ਼ਰੂਰਤ ਹੈ। ਤੇ ਸਾਡੀ ਇਸ ਬੇਨਤੀ ਨੂੰ ਸੁਣ ਕੇ ਬਹੁਤ ਦੂਰ ਦੁਰੇਡੇ ਤੋਂ ਸੰਗਤਾਂ ਜਿਹੜੀਆਂ ਨੇ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਮਿੱਟੀ ਦੀ ਸੇਵਾ ਲੈ ਕੇ ਨੌਜਵਾਨ ਵੀਰ ਇੱਥੇ ਪਹੁੰਚੇ ਨੇ। ਅਸੀਂ ਸਾਰੀ ਸੰਗਤ ਦਾ, ਸਾਰੇ ਇਲਾਕੇ ਦਾ ਧੰਨਵਾਦ ਕਰਦੇ ਹਾਂ, ਜਿੱਥੋਂ ਜਿੱਥੋਂ ਵੀ ਸਾਡੇ ਵੀਰ ਇਹ ਸੇਵਾ ਲੈ ਕੇ ਆਏ ਨੇ। ਸੋ ਨੁਕਸਾਨ ਦੀ ਗੱਲ ਕਰੀਏ ਤਾਂ ਸਾਡਾ 1000 ਤੋਂ 1200-1300 ਜਿਹੜਾ ਏਕੜ ਜ਼ਮੀਨ ਹੈ ਦਰਿਆ ਦੇ ਬੇੜ ਦੇ ਵਿੱਚ, ਝੋਨੇ ਦੀ ਫਸਲ ਜਿਹੜੀ ਹੈ ਉਹ ਤਬਾਹ ਹੋ ਚੁੱਕੀ ਹੈ। ਸਭ ਤੋਂ ਵੱਡਾ ਨੁਕਸਾਨ ਸਾਡਾ ਜਿਹੜਾ ਇਸ ਹੜ੍ਹ ਦੇ ਪਾਣੀ ਨੇ ਕੀਤਾ ਹੈ, ਜ਼ਮੀਨਾਂ ਦੇ ਵਿੱਚ ਰੇਤਾ ਪੈ ਗਈ। ਜਦੋਂ ਅਸੀਂ ਇਹ ਪਾਣੀ ਘਟੇਗਾ, ਰੇਤਾ ਚੁੱਕਾਂਗੇ ਤੇ ਸਾਡੇ ਤੇ ਸਰਕਾਰ ਜਿਹੜਾ ਉਹ ਐਕਸ਼ਨ ਲਵੇਗੀ, ਰੇਤ ਨਹੀਂ ਚੁੱਕਣ ਦੇਵੇਗੀ, ਨਾ ਵੇਚਣ ਦੇਵੇਗੀ। ਅਸੀਂ ਆਪਣੀ ਜ਼ਮੀਨ ਉਪਜਾਊ ਕਰਨੀ ਹੈ। ਕਈਆਂ ਥਾਵਾਂ ਤੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਦੇ ਵਿੱਚ ਨਲੇ ਪੈ ਗਏ ਨੇ, ਜਿਨ੍ਹਾਂ ਨਲਿਆਂ ਨੂੰ ਪੂਰਨ ਵਾਸਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਨੂੰ ਜਿਹੜਾ ਉਹ ਟਰੈਕਟਰਾਂ ਦੀ ਜ਼ਰੂਰਤ ਹੈ, ਤੇਲ ਦੀ ਜ਼ਰੂਰਤ ਹੈ। ਜੇ ਅਸੀਂ ਜ਼ਮੀਨ ਬੀਜਣੀ ਹੈ, ਕਣਕ ਦਾ ਜਾਂ ਗਾਂਹ ਸੀਜ਼ਨ ਆਉਣਾ, ਬਿਜਾਈ ਕਰਨੀ ਹੈ, ਕਿਸਾਨ ਭਰਾਵਾਂ ਨੂੰ ਡਾਈ ਦੀ ਜ਼ਰੂਰਤ ਹੈ, ਬੀਜ ਦੀ ਜ਼ਰੂਰਤ ਹੈ, ਕਿਉਂਕਿ ਹੁਣ ਫਸਲ ਮਾਰੀ ਗਈ ਹੈ ਤੇ ਇਹਨਾਂ ਕੋਲੇ ਇੰਨੀ ਆਪਦੀ ਸੱਤਿਆ ਨਹੀਂ ਰਹਿ ਗਈ ਕਿ ਆਪਦਾ ਮੁੱਲ ਲੈ ਕੇ ਕੋਈ ਬਿਜਾਈ ਕਰ ਸਕਣ। ਹਾਂਜੀ, ਸੋ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚਦੀ ਹੈ, ਜਦੋਂ ਪਾਣੀ ਦਾ ਪੱਧਰ ਘਟਦਾ ਹੈ, ਇਸ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਇਸ ਏਰੀਏ ਦੇ ਕਿਸਾਨਾਂ ਦੀ ਮਦਦ ਜਿਹੜੀ ਹੈ ਕੀਤੀ ਜਾਵੇ। ਇਹ ਰੇਤਾ ਚੁੱਕ ਕੇ ਅਸੀਂ ਜ਼ਮੀਨ ਨੂੰ ਫਿਰ ਦੁਬਾਰਾ ਜਿਹੜਾ ਹੈ ਉਪਜਾਊ ਕਰ ਸਕੀਏ।
ਹਾਲਾਤ ਸਾਡੇ ਨਾਜ਼ੁਕ ਨੇ ਬਹੁਤ ਜ਼ਿਆਦਾ। ਜਿਹੜਾ ਇਸ ਪਾਸੇ ਪਾਣੀ ਖੜਾ ਹੈ ਨਾ, ਇਹ ਪਾਕਿਸਤਾਨ ਵਾਲੇ ਪਾਸੇ 15-16 ਫੁੱਟ ਉੱਚਾ ਪਾਣੀ ਖੜਾ ਹੈ ਤੇ ਸਾਡੇ ਇਸ ਪਾਸੇ Ferozepur ਸ਼ਹਿਰ ਆ ਜਾਂਦਾ ਹੈ। ਇੱਥੋਂ 20 ਫੁੱਟ ਯਾਨੀ ਕਿ ਨਿਵਾਨ ਦੇ ਵਿੱਚ Ferozepur ਸ਼ਹਿਰ ਹੈਗਾ ਜੀ। ਮੰਨ ਕੇ ਚੱਲੋ ਅੱਜ ਸਾਨੂੰ 20 ਦਿਨ ਹੋ ਗਏ ਇਸ ਬੰਨ ਦੇ ਉੱਪਰ ਮਿੱਟੀ ਪਾਉਂਦਿਆਂ ਨੂੰ, ਤੇ ਹੁਣ ਨਾ ਜੀ ਪਾਣੀ ਦਾ ਲੈਵਲ ਵਧਣ ਕਰਕੇ ਇਹਦੇ ਵਿੱਚ ਨਾ ਥੱਲੇ ਵੀ ਖੁੱਡਾਂ ਚੱਲ ਪਈਆਂ ਨੇ, ਸੇਮ ਚੱਲ ਪਈ ਬੰਨ ਦੇ। ਹਾਂਜੀ, ਤਾਂ ਕਰਕੇ ਅਸੀਂ ਸੰਗਤਾਂ ਨੂੰ ਅਪੀਲ ਕਰਨੇ ਵੀ ਵੱਧ ਤੋਂ ਵੱਧ ਸਾਡੇ ਕੋਲ ਮਿੱਟੀ ਲੈ ਕੇ ਪਹੁੰਚੋ, ਭਰੇ ਹੋਏ ਬੈਗ ਲੈ ਕੇ ਪਹੁੰਚੋ ਮਿੱਟੀ ਦੇ। ਹਾਂਜੀ, ਤੇ ਵੱਧ ਤੋਂ ਵੱਧ ਜਿੰਨੀ ਵੀ ਸਹਿਯੋਗ ਹੋ ਸਕਦਾ ਸਾਡਾ ਸਹਿਯੋਗ। ਕੱਲ੍ਹ ਦੀ ਅਸੀਂ ਵੀਡੀਓ ਵਗੈਰਾ ਪਾਈਆਂ ਨੇ, ਸੰਗਤ ਬਹੁਤ ਜ਼ਿਆਦਾ ਸਾਰੇ ਪੰਜਾਬ ਦੇ ਵਿੱਚੋਂ 150-200 ਕਿਲੋਮੀਟਰ ਤੋਂ ਵੀ ਸੰਗਤ ਸਾਡਾ ਸਹਿਯੋਗ ਕਰਨ ਆ ਰਹੀ ਹੈ।
ਅੱਛਾ ਵੀ, ਸੇਮ ਦੀ ਗੱਲ ਕਰੀਏ, ਜੇ ਸੇਮ ਚੱਲਦੀ ਰਹੀ ਤੇ ਜੇ ਪਾਣੀ ਨਹੀਂ ਮੰਨ ਲਓ ਘਟਦਾ, ਇਹ ਨੁਕਸਾਨ ਹੋ ਸਕਦਾ?
ਬਹੁਤ ਹੋ ਸਕਦਾ ਨੁਕਸਾਨ ਜੇ ਇਸੇ ਲੈਵਲ ਤੇ ਪਾਣੀ ਵਗਦਾ ਹਫ਼ਤਾ ਕੁ ਦੇ ਵਿੱਚ, ਤੇ ਸਾਨੂੰ ਪ੍ਰਸ਼ਾਸਨ ਵਾਲੇ ਵੀ ਕਹਿ ਰਹੇ ਸੀ ਵੀ ਕੁਝ ਨਹੀਂ ਕਿਹਾ ਜਾ ਸਕਦਾ ਜੀ। ਹਾਂਜੀ।
ਤੇ ਹੁਣ ਕੀ ਹਾਲਾਤ ਕੀ ਨੇ ਪਾਣੀ ਦੇ, ਕੀ ਹੁਣ ਇਸ ਪੱਧਰ?
ਹੁਣ 2 ਇੰਚ ਪਾਣੀ ਘਟਿਆ ਜੀ ਕੱਲ੍ਹ ਨਾਲੋਂ ਅੱਜ ਸਾਡਾ ਜੀ। ਹਾਂਜੀ, ਤੇ ਪ੍ਰਮਾਤਮਾ ਕਰੇ ਜੇ ਥੋੜਾ 2 ਫੁੱਟ ਪਾਣੀ ਨੀਵਾਂ ਹੋ ਕੇ ਚੱਲੀ ਜੇ ਤੇ ਫਿਰ ਸਾਡੇ ਹਾਲਾਤ ਕੰਟਰੋਲ 'ਚ ਨੇ।
ਇਹ ਸੰਗਤ ਨੂੰ ਕੀ ਅਪੀਲ ਕਰਨੀ ਚਾਹੋ, ਕੀ ਚਾਹੀਦਾ ਹੁਣ ਤੁਹਾਨੂੰ?
ਸੰਗਤ ਨੂੰ ਵੱਧ ਤੋਂ ਵੱਧ ਜੀ ਸਾਨੂੰ ਮਿੱਟੀ ਦੇ ਬੈਗ ਭੇਜੇ, ਮਿੱਟੀ ਭੇਜੇ ਵੱਧ ਤੋਂ ਵੱਧ, ਤੇ ਟਰਾਲੀਆਂ ਮਿੱਟੀ ਦੀਆਂ ਸਾਨੂੰ ਸੰਗਤ ਦੇ ਕੇ ਜਾਵੇ ਜੀ। ਹਾਂਜੀ।
ਨਾਮ ਕੀ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਪੱਲਾ ਮੇਗਾ ਜੀ।
ਆਪਾਂ ਜਿੱਥੇ ਖੜੇ, ਇਹ ਕਿਹੜੀ ਜਗ੍ਹਾ ਹੈ?
ਇਹ ਪਿੰਡ ਪਸਾੜੀਆਂ ਦਾ ਇਲਾਕਾ ਪੈ ਜਾਂਦਾ ਜੀ। ਪਸਾੜੀਆਂ, ਕਾਮਲ ਵਾਲਾ, ਦਰਵੇਸ਼ੇ ਕੀ, ਭੰਮਾ ਸਿੰਘ ਵਾਲਾ, ਪ੍ਰੀਤਮ ਵਾਲੀ ਆਲੀ ਤੇ ਸਭ ਨਾਲ ਸਾਬੂਆਣਾ ਦੇ ਏਰੀਆ ਪੈ ਜਾਂਦਾ, ਬਸਤੀ ਵਕੀਲਾਂ ਵਾਲੀ, ਰਾਮ ਲਾਲ ਦੀ ਬਸਤੀ, ਬਹੁਤ ਕਾਫੀ ਪਿੰਡ ਪੈ ਜਾਂਦੇ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ।